ਲੁਧਿਆਣਾ ਪੱਛਮੀ ਜਿਮਨੀ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਪੂਰੀ ਪੱਬਾਂ ਭਾਰ ਨਜ਼ਰ ਆ ਰਹੀ ਹੈ ਤੇ ਇਹਨਾਂ ਚੋਣਾਂ ਨੂੰ ਜਿੱਤਣ ਦੇ ਲਈ ਪੂਰੀ ਵਿਉਂਤਬੰਦੀ ਰਚਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਤਹਿਤ ਇੱਕ ਵੱਡੀ ਮੀਟਿੰਗ ਲੁਧਿਆਣਾ ਦੇ ਗੁਰੂ ਨਾਨਕ ਦੇਵ ਭਵਨ ਵਿਖੇ ਆਯੋਜਿਤ ਕੀਤੀ ਗਈ, ਜਿੱਥੇ ਆਮ ਆਦਮੀ ਪਾਰਟੀ ਦੇ ਲੁਧਿਆਣਾ ਦੇ ਸਮੂਹ ਵਲੰਟੀਅਰ ਨੇਤਾ ਅਤੇ ਹੋਰ ਲੁਧਿਆਣਾ ਵੈਸਟ ਨਾਲ ਸੰਬੰਧਿਤ ਤਮਾਮ ਲੀਡਰ ਇਸ ਮੌਕੇ ਹਾਜ਼ਰ ਹੋਏ। ਇਸ ਮੌਕੇ ਆਮ ਆਦਮੀ ਪਾਰਟੀ ਦੇ ਉਪ ਪ੍ਰਧਾਨ ਪੰਜਾਬ ਦੇ ਸ਼ੈਰੀ ਕਲਸੀ ਵੀ ਉਚੇਚੇ ਤੌਰ ਤੇ ਪਹੁੰਚੇ ਤੇ ਲੋਕਲ ਲੀਡਰਸ਼ਿਪ ਦੇ ਨਾਲ ਮਿਲ ਕੇ ਆਉਣ ਵਾਲੀਆਂ ਜਿਮਨੀ ਚੋਣਾਂ ਨੂੰ ਲੈ ਕੇ ਵਿਉਂਤਬੰਦੀ ਰਚੀ ਗਈ। ਗੌਰਤਲਬ ਹੈ ਕਿ ਲੁਧਿਆਣਾ ਵੈਸਟ ਦੇ ਐਮਐਲਏ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ ਸੀ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਆਪਣੇ ਸੀਨੀਅਰ ਆਗੂ ਮੈਂਬਰ ਪਾਰਲੀਮੈਂਟ ਸੰਜੀਵ ਅਰੋੜਾ ਨੂੰ ਲੁਧਿਆਣਾ ਜਿਮਨੀ ਚੋਣ ਦੇ ਲਈ ਆਪਣਾ ਉਮੀਦਵਾਰ ਬਣਾਇਆ ਵਾ, ਜਿਨ੍ਹਾਂ ਨੂੰ ਵੱਡੇ ਮਾਰਜਨ ਦੇ ਨਾਲ ਜਿਤਾਉਣ ਦੇ ਲਈ ਆਮ ਆਦਮੀ ਪਾਰਟੀ ਦੀ ਸਮੂਹ ਲੀਡਰਸ਼ਿਪ ਅਗਲੀ ਰਣਨੀਤੀ ਬਣਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਅੱਜ ਇਸੇ ਰਣਨੀਤੀ ਦੇ ਤਹਿਤ ਇਹ ਮੀਟਿੰਗ ਆਯੋਜਿਤ ਕੀਤੀ ਗਈ। ਕੀ ਕੁਝ ਕਿਹਾ ਇਸ ਮੀਟਿੰਗ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਉਪ ਪ੍ਰਧਾਨ ਸ਼ੈਰੀ ਕਲਸੀ ਅਤੇ ਉਮੀਦਵਾਰ ਬਣਾਏ ਗਏ ਮੈਂਬਰ ਪਾਰਲੀਮੈਂਟ ਸੰਜੀਵ ਅਰੋੜਾ ਵੱਲੋਂ, ਸੁਣੋ ਤੁਸੀਂ ਵੀ।
ਮੈਂ ਬੜਾ ਧੰਨਵਾਦੀ ਹਾਂ ਜੀ ਕਲਸੀ ਸਾਹਿਬ, ਅਮਨ ਨੋਹੀ ਜੀ, ਸਾਰੇ ਜਿਹੜੀ ਇਹ ਸਾਡੀ ਲੀਡਰਸ਼ਿਪ ਹੈ ਆਪ ਦੀ, ਓਐਸਡੀ ਸਾਹਿਬ ਰਾਜਵੀਰ ਜੀ ਵੀ ਆਏ। ਇਹਨਾਂ ਨੇ ਸਾਰਾ ਪਰਿਵਾਰ ਇਕੱਠਾ ਕੀਤਾ ਆਮ ਆਦਮੀ ਪਾਰਟੀ ਦਾ, ਜਿਹਦੇ ਚ ਕਾਉਂਸਲਰ ਵੀ ਸੀ ਤੇ ਆਪਣੇ ਵਲੰਟੀਅਰ ਵੀ ਸੀ, ਸਾਰੇ ਸੀ। ਇਹਨਾਂ ਨੇ ਸਾਰਿਆਂ ਨੇ ਪੂਰੀ ਸਪੋਰਟ ਦਿੱਤੀ ਔਰ ਇਹਨਾਂ ਨੂੰ ਜਿਹੜੇ ਕੰਮ ਕੀਤੇ, ਚਾਹੇ ਉਹ ਸਟੇਟ ਲੈਵਲ ਤੇ ਸੀ, ਚਾਹੇ ਉਹ ਸ਼ਹਿਰੀ ਲੈਵਲ ਤੇ ਸੀ ਜਾਂ ਕੋਈ ਵੀ, ਉਹਨਾਂ ਦਾ ਸਾਰਿਆਂ ਬਾਰੇ ਦੱਸਿਆ ਗਿਆ ਜੋ ਲੋਕਾਂ 'ਚ ਜਾ ਕੇ ਇਹਨਾਂ ਨੇ ਦੱਸਣਾ। ਆਪਾਂ ਜਿਹੜੇ ਕੰਮ ਕੀਤੇ ਹੈ ਔਰ ਜਿਹੜੇ ਕਰਨੇ ਹੈ, ਉਹਨਾਂ ਦੇ ਬੇਸਿਸ ਤੇ ਆਪਾਂ ਇਹ ਜਿੱਤਣਾ ਹੈਗਾ ਔਰ ਵੱਡੀ ਜਿੱਤ ਹਾਸਲ ਕਰਨੀ ਹੈ।
ਅ, ਬਿਲਕੁਲ ਜੀ, ਅੱਜ ਜਿੰਨੇ ਵੀ ਆਪਣੇ ਅ, ਹਲਕੇ ਦੇ ਜਿੰਨੇ ਵੀ ਵਰਕਰ ਸਾਹਿਬਾਨ ਨੇ, ਸਾਰਿਆਂ ਨੂੰ ਬੁਲਾਇਆ, ਜਿਨ੍ਹਾਂ ਚ ਕੌਂਸਲਰ ਸਾਹਿਬਾਨ, ਪਾਰਟੀ ਦੇ ਲੰਮੇ ਸਮੇਂ ਤੋਂ ਕਾਰਿਆਕਰਤਾ ਜਿਹੜੇ ਵੀ, ਸਾਰਿਆਂ ਨੂੰ ਬੁਲਾ ਕੇ ਅੱਜ ਡਾਇਰੈਕਸ਼ਨਾਂ ਦਿੱਤੀਆਂ ਗਈਆਂ ਵੀ ਤਗੜੇ ਹੋ ਕੇ ਇਹ ਸੀਟ ਜਿਹੜੀ ਹੈ ਵੱਡੀ ਲੀਡ ਨਾਲ ਜਿੱਤਣੀ ਹੈ ਜੀ।
ਜਿਸ ਤਰ੍ਹਾਂ ਕਿ ਇੱਥੇ ਸਾਰੇ ਆਏ ਸੀਗੇ, ਬਟ ਗੋਗੀ ਜੀ ਦੇ ਵਾਈਫ ਨਹੀਂ ਆਏ।
ਦੇਖੋ ਜੀ, ਮੈਸੇਜ ਦਿੱਤਾ ਜੀ, ਹੋ ਸਕਦਾ ਕੋਈ ਰਜੇਵਾ ਹੋਵੇ ਜੀ, ਜ਼ਰੂਰੀ ਨਹੀਂ ਵੀ ਅ, ਆਪਾਂ ਹਰ ਪੋਜ਼ਿਟਿਵ ਗੱਲ ਨੂੰ ਵੀ ਨੈਗੇਟਿਵ ਲੈ ਕੇ ਚੱਲੀਏ। ਉਹ ਗੋਗੀ ਜੀ ਭਰਾ ਨੇ ਆਪਣੇ ਔਰ ਲੰਮਾ ਸਮਾਂ ਮੇਰੇ ਵੀ ਕਲੀਗ ਰਹੇ ਨੇ ਔਰ ਲੰਮਾ ਸਮਾਂ ਅ, ਅਸੀਂ ਇਕੱਠਿਆਂ ਨੇ ਜਿਹੜਾ ਵੀ ਅ, ਚੰਡੀਗੜ੍ਹ ਵੀ ਆਪਾਂ ਅ, ਹਰ ਕੰਮ ਨੂੰ ਜਿਹੜਾ ਤਰਜੀਹ ਦੇ ਕੇ, ਕਿਉਂਕਿ ਲੁਧਿਆਣੇ ਦੀਆਂ ਗੱਲਾਂ ਅਕਸਰ ਉਹ ਦੱਸਦੇ ਰਹੇ ਨੇ, ਬਟ ਕੋਈ ਨਹੀਂ, ਉਹ ਵੀ ਆਉਣਗੇ ਜੀ, ਕੋਈ ਐਸੀ ਗੱਲ ਨਹੀਂ।
ਪਿਛਲੇ ਇਲੈਕਸ਼ਨਸ ਦੇ ਮੁਕਾਬਲੇ ਗਾਂਹ ਅਗਲਾ ਤੁਸੀਂ ਕਿਸ ਤਰ੍ਹਾਂ ਰਿਜ਼ਲਟ ਦੇਖਦੇ ਹੋ?
ਅ, ਦੇਖੋ ਜੀ, ਨੈਚੁਰਲੀ ਜੋ ਜੋ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ, ਉਹਦੀ ਰਿਪੋਰਟ ਕਾਰਡ ਤੇ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ ਜੀ। ਪਿਛਲੇ ਜਦੋਂ ਦੇ ਲੰਮੇ ਸਮੇਂ ਤੋਂ ਅ, ਪਿਛੋਕੜ ਸਮਾਂ ਦੇਖ ਲਓ, ਪੰਜਾਬ ਉਲਝਿਆ ਪਿਆ ਸੀ ਸਾਰਾ। ਹੁਣ ਸਾਨੂੰ ਜ਼ਿੰਮੇਵਾਰੀ ਮਿਲੀ ਹੈ, ਸਟੈਪ ਬਾਏ ਸਟੈਪ ਕੰਮ ਹੋ ਰਹੇ ਨੇ, ਸਟੈਪ ਬਾਏ ਸਟੈਪ, ਔਰ ਇਹਦਾ ਨਤੀਜਾ ਜਿਹੜਾ ਬਾਖੂਬ ਲੋਕਾਂ ਨੂੰ ਦੇਖਣ ਨੂੰ ਮਿਲੂਗਾ ਜੀ।
ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ, ਜਨਤਾ ਨੂੰ ਅਪੀਲ ਕਰਨਾ?
ਬਸ ਮੈਂ ਇਹੋ ਬੇਨਤੀ ਕਰੂੰਗਾ ਜੀ, ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਹਰ ਪੱਖੋਂ, ਸਖਤੀ ਨਾਲ, ਜਿੱਥੇ ਸਖਤੀ ਦੀ ਲੋੜ ਆ ਸਖਤੀ ਦਾ ਕੰਮ ਕਰ ਰਹੀ ਹੈ, ਜਿੱਥੇ ਸਕੂਲਾਂ ਦੀ ਲੋੜ ਆ, ਬੱਚਿਆਂ ਨੂੰ ਪੜ੍ਹਾਈਆਂ ਦੀ ਲੋੜ ਆ, ਉੱਥੇ ਸਕੂਲ ਦੇ ਰਹੀ ਹੈ, ਜਿੱਥੇ ਇਲਾਜ ਦੀ ਲੋੜ ਆ ਉੱਥੇ ਮੁਹੱਲਾ ਕਲੀਨਿਕ ਦੇ ਰਹੀ ਹੈ, ਜਿੱਥੇ ਕਿਸੇ ਗਰੀਬ ਦਾ ਸਾਥ ਦੇਣ ਦੀ ਲੋੜ ਹੈ ਉੱਥੇ ਬਿਜਲੀ ਫ੍ਰੀ ਕਰਕੇ ਵੀ ਉਹਨਾਂ ਉਹਦਾ ਸਾਥ ਦੇ ਰਹੀ ਹੈ। ਹਰ ਪੱਖੋਂ ਹਰ ਤਰੀਕੇ ਨਾਲ ਸਰਕਾਰ ਜਿਹੜੀ ਹੈ ਆਪਣੇ ਪੰਜਾਬ ਦੇ ਲੋਕਾਂ ਨਾਲ ਚਟਾਨ ਬਣ ਕੇ ਖੜੀ ਹੈ। ਬਸ ਮੈਂ ਇਹੋ ਬੇਨਤੀ ਕਰਦਾ ਹੁਣ ਲੁਧਿਆਣੇ ਦੇ ਲੋਕਾਂ ਨੂੰ ਵੀ ਤਗੜੇ ਹੋ ਕੇ ਹੁਣ ਵੋਟਾਂ ਪਾ ਕੇ ਅਰੋੜਾ ਸਾਹਿਬ ਨੂੰ ਜਿਹੜਾ ਵੀ ਆਪਣਾ ਜਿਤਾਓ, ਵਿਧਾਨ ਸਭਾ ਦੀਆਂ ਪੌੜੀਆਂ ਤੇ ਚੜਾਓ, ਤਾਂ ਜੋ ਕਿ ਤੁਹਾਡੇ ਹਲਕੇ ਦੀਆਂ ਜਿਹੜੀਆਂ ਨੇ ਸਮੱਸਿਆਵਾਂ ਰੱਖਣ ਔਰ ਜਿਹੜਾ ਵੀ ਉਹਦਾ ਹੱਲ ਹੈ ਉਹ ਬਾਖੂਬ ਕਰਨ।